ਆਗੇ ਜੀ ਤੁਸੀਂ ਤੁਸੀਂ ਬੈਠੋ ਮੈਂ ਤੁਹਾਡੇ ਵਾਸਤੇ ਪਾਣੀ ਲੈ ਕੇ ਆਉਂਦੀ ਆ ਆ ਆ ਆ ਆ ਆ ਬਸ ਉਹ ਸਭ ਦੇਖ ਕੇ ਮੇਰੀਆਂ ਅੱਖਾਂ ਪਰ ਆਈਆਂ ਦੇਖ ਪੁੱਤ ਇਹ ਸਾਰਾ ਸੋਚ ਤੇ ਨਿਰਭਰ ਕਰਦਾ ਇਹ ਵੀ ਘਰ ਤੇ ਰਹੀ ਐ ਉਹ ਤਾਂ ਤੇਰਾ ਹੈਗਾ ਹੀ ਐ ਲੱਭੀ ਇੱਥੇ ਹੋਈ ਕਿ ਉੱਥੇ ਇੱਕੋ ਹੀ ਗੱਲ ਐ ਤੂੰ ਹੁਣ ਅਦਾਸ ਨਾ ਹੋ ਪੁੱਤੇ ਘਰ ਨੂੰ ਆਪਦਾ ਘਰ ਸਮਝ ਕੇ ਰਹਿ ਹਾਂਜੀ ਮੰਮੀ